Bajaj fashion house ਤੇ ਆਈਟਮਾਂ ਬਹੁਤ ਸੋਹਣੀਆਂ ਸੋਹਣੀਆਂ ਆ ਰਹੀਆਂ। ਆਹ ਚੀਜ਼ਾਂ ਦੇਖੋ ਕਿੱਡੀਆਂ ਵਧੀਆ ਵਧੀਆ ਆਈਆਂ ਤੁਹਾਡੇ ਵਾਸਤੇ। ਦਾਜ, ਵਰੀਆਂ, ਵਿਆਹ ਸ਼ਾਦੀ, ਲੈਣ ਦੇਣ ਵਾਸਤੇ ਜਿਨ੍ਹਾਂ ਨੇ ਕੱਪੜਾ ਲੈਣਾ ਹੈ, ਜਲਦੀ ਤੋਂ ਜਲਦੀ ਪਹੁੰਚ ਜਾਓ। ਆਈਟਮਾਂ ਬਹੁਤ ਸ਼ਾਨਦਾਰ ਆਈਆਂ ਹੋਈਆਂ। ਪਿਓਰ ਸਿਮਰ ਦਾ ਕੱਪੜਾ, ਨਾਲ ਆ ਗਈ ਪੂਰੀ ਕੱਟ ਵਰਕ ਦੀ ਸੋਹਣੀ ਚੁੰਨੀ। ਬਾਜ਼ਾਰ ਦਾ ਰੇਟ 1400, 1500, ਸੂਟ ਲੈ ਕੇ ਆਏ ਆ ਸਿਰਫ ਤੇ ਸਿਰਫ 700 ਰੁਪਏ ਦਾ ਜੀ ਤੁਹਾਡੇ ਵਾਸਤੇ। ਇਸ ਤੋਂ ਬਾਅਦ ਇੱਕ ਡਿਜ਼ਾਈਨ ਲੈ ਕੇ ਆਏ ਆ ਆਹ ਵਾਲਾ ਪਿਓਰ ਸਿਮਰ ਦਾ ਡਿਜ਼ਾਈਨ। ਸੂਟ ਦੇਖੋ ਕਿੰਨਾ ਭਾਰੀ ਕੱਢਿਆ ਹੋਇਆ ਹੈ, ਬਹੁਤ ਜ਼ਿਆਦਾ ਭਾਰੀ ਸੂਟ। ਸੂਟ ਦਾ ਰੇਟ ਸਿਰਫ ਤੇ ਸਿਰਫ 600 ਰੁਪਏ ਜੀ। 600 ਰੁਪਏ ਚ ਇਹ ਜਿਹਾ ਭਾਰੀ ਸੂਟ। ਇਸ ਤੋਂ ਬਾਅਦ ਸੂਟ ਦੇਖੋ ਜੀ ਪਿਓਰ ਕਰੇਪ ਦਾ, ਪਿਓਰ ਨੈਚੁਰਲ ਕਰੇਪ ਦਾ ਸੂਟ ਆ ਗਿਆ। ਭਾਰੀ ਦੇਖੋ ਸੂਟ ਕਿੰਨਾ ਹੈ, ਕਿੱਡਾ ਜ਼ਬਰਦਸਤ ਸੂਟ ਹੈ। ਸੂਟ ਹੈ ਬਾਜ਼ਾਰ 'ਚ 1500 ਦਾ, ਸੂਟ ਹੈ ਬਾਜ਼ਾਰ 'ਚ 2000 ਰੁਪਏ ਦਾ। ਕੱਢੀ ਚੁੰਨੀ ਦੇ ਨਾਲ ਸੂਟ ਮਿਲੂਗਾ ਤੁਹਾਨੂੰ 700 ਰੁਪਏ ਦਾ ਜੀ। ਫੈਂਸੀ ਫੈਂਸੀ ਆਈਟਮਾਂ ਲੈਣ ਵਾਸਤੇ ਅੱਜ ਹੀ ਪਹੁੰਚੋ Bajaj fashion house maur Mandi। ਭਾਰੀ ਭਾਰੀ ਕਢਾਈਆਂ, ਜਿਹੇ ਜੀਆਂ ਮਰਜ਼ੀ ਲੈਣ ਦੇਣ ਵਾਸਤੇ ਦਾਜ ਵਰੀ ਦਾ ਕੱਪੜਾ ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਏ ਆ ਤੁਹਾਡੇ ਵਾਸਤੇ ਬਜਾਜ ਫੈਸ਼ਨ ਹਾਊਸ ਵਾਲੇ। ਚੀਜ਼ਾਂ ਦੇਖੋ ਕਿੱਡੀਆਂ ਸ਼ਾਨਦਾਰ ਹੈ, ਕਢਾਈਆਂ ਦੇਖੋ ਕਿੱਡੀਆਂ ਜ਼ਬਰਦਸਤ ਹੈ। ਅੱਧੇ ਰੇਟਾਂ ਤੇ ਕੱਪੜਾ ਲਓ ਜੀ। ਕੁੜਤਾ ਪਜਾਮਾ, ਸੂਟ, ਮੋਟੇ ਸੂਟ, ਜਿਹੇ ਜੀ ਮਰਜ਼ੀ ਵੈਰਾਈਟੀ ਲਓ। ਆਹ ਦੇਖੋ ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਮੋਹਰ ਲੱਗੀ ਹੋਈ ਹੈ ਗੀਜ਼ਾ ਕਾਟਨ ਦੀ। ਕੁੜਤਾ ਪਜਾਮਾ ਮਿਲੂਗਾ ਜੀ 250 ਰੁਪਏ ਦਾ। ਜਲਦੀ ਤੋਂ ਜਲਦੀ ਪਹੁੰਚੋ, ਫਲਾਈਓਵਰ ਦੇ ਬਿਲਕੁਲ ਨਾਲ, ਨੰਬਰ ਸਕਰੀਨ ਤੇ ਆ ਰਿਹਾ।